ਹਾਂਜੀ ਦੋਸਤੋ, ਕੀ ਹਾਲ ਸਾਰਿਆਂ ਦਾ? ਅੱਜ ਆਪਾਂ ਆਏ ਹਾਂ ਤੁੰਗਵਾਲੀ ਮੰਡੀ ਤੇ, ਜ਼ਿਲ੍ਹਾ ਬਠਿੰਡਾ। ਇਹ ਬੱਕਰੀਆਂ ਦੀ ਮੰਡੀ ਲੱਗਦੀ ਆ ਵੀਰ। ਬਾਕੀ ਜਾਨਵਰ ਵੀ ਹੁੰਦੇ ਆ, ਕੁੱਤੇ, ਕਬੂਤਰ, ਕੁੱਕੜ, ਸਾਰਾ ਕੁਝ ਹੁੰਦਾ। ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਕਿੱਦਾਂ ਸੌਦਾ ਹੁੰਦਾ। ਆਪਾਂ ਵੀ ਇੱਥੇ ਆਪਦੀਆਂ ਬੱਕਰੀਆਂ ਲੈ ਕੇ ਆਏ ਆ ਦੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ।
ਬਹੁਤ ਸਟੇਬਿਲਟੀ ਮਿਲਦੀ ਹੈ।
ਇੱਧਰ ਕਿੱਥੇ ਹਵਾ, ਇੱਥੇ ਖੜਦੇ।
ਆਇਆ ਇੱਧਰ ਨੂੰ ਦੇਖ ਕੇ।
ਆ ਆਪਣੀਆਂ ਨੇ ਬਾਈ ਦੋ ਪੱਠਾਂ ਜਿਹੜੀਆਂ ਆਪਾਂ ਇੱਥੇ ਲੈ ਕੇ ਆਏ ਆ ਮੇਲੇ ਤੇ। ਤੇ ਬਾਕੀ ਆ ਹੋਰ ਬਾਈ ਲਈ ਖੜੇ ਆ, ਇੱਥੇ ਮੋੜ ਤੇ ਲਿਆਏ ਸੀਗੇ ਆਪਾਂ। ਤੇ ਆ ਬਾਬੇ ਦੇ ਦਾਲੇ ਹੋਏ ਖੜੇ ਆ ਦੋ ਜਣੇ ਵਿਚਾਰੇ, ਬਾਬੇ ਨੂੰ ਧੱਕੇ ਨਾਲ ਹੀ ਮੜੀ ਜਾਂਦੇ ਆ।
ਨਾ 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 ਨਾ, ਲੋਟ ਨਹੀਂ, ਲੋਟ ਨਹੀਂ, ਬਸ 2000 ਕਰੀ ਬਾਈ।
ਆ ਬਾਈਆਂ ਨੇ ਲਾਇਆ ਆਪਣੀਆਂ ਬੱਕਰੀਆਂ ਦਾ ਰੇਟ 30,000 ਤੇ ਆਪਾਂ 40 ਤੋਂ ਘੱਟ ਨਹੀਂ ਛੱਡਣੀਆਂ। ਬਾਕੀ ਦੇਖੋ ਕੀ ਬਣਦਾ। ਤੇ ਉਧਰ ਦੂਜੀ ਸਾਈਡ ਵਾਹਵਾ ਜਾਣੇ ਦਾਲੇ ਜੇ ਹੋਏ ਖੜੇ ਆ, ਸੌਦਾ ਹੋਈ ਜਾਂਦਾ ਮੈਨੂੰ ਲੱਗਦਾ। ਉੱਥੇ ਲੈ ਕੇ ਚੱਲਦੇ ਆ ਤੇ ਦੇਣੇ ਆ ਕੀ ਬਣਦਾ, ਕਿਵੇਂ ਕੀ ਰੇਟ ਲੱਗਦਾ ਬੱਕਰੀ ਦਾ। ਪੂਰਾ ਮਾਹੌਲ ਬਣਿਆ ਬਾਕੀ।
ਬੱਕਰੀ ਵੇਚਦੇ ਆ, ਇਮਾਨਦਾਰੀ ਤੋਂ ਵੇਚਦੇ ਆ, ਇਮਾਨਦਾਰੀ ਤੋਂ ਵੇਚਦੇ ਆ।
ਹੁਣ ਇਮਾਨਦਾਰੀ ਤੋਂ ਹੁਣ ਇਹ ਘੱਟ ਨਾ ਜੰਮੇ ਥੱਲੇ, ਇਹ ਥੱਲੇ ਕੀ ਹੋਊਗਾ?
ਲਾਣੇਦਾਰਾ, ਨਿਸ਼ਾਨਾ ਤੀਰ ਦਾ, ਕਹਿੰਦਾ ਖਾਣਾ ਖੀਰ ਦਾ। ਜਿੱਥੇ ਮੇਰਾ ਨਿਸ਼ਾਨਾ ਲਾਇਆ ਹੈ ਨਾ, ਕੋਈ ਬੰਦਾ ਮੇਰਾ ਸਿਖਾਇਆ ਨਹੀਂ, ਬੱਕਰੀ ਕੁੱਟ ਕੇ ਤੈਨੂੰ ਦਊਂ।
ਹੋਰ।
ਦੋਏ ਤੁਸੀਂ ਖੜੇ ਹੋ ਸਲਾਹਦਾਰ, ਜੇ ਉੱਥੋਂ ਵੀ ਛੱਡੋਗੇ
ਤੈਨੂੰ ਕਹਤਾ ਉੱਥੇ
ਨਹੀਂ ਫਿਰ।
ਨਾ ਬੱਕਰੀ, ਤੁਹਾਨੂੰ ਇਹਨੂੰ ਨਹੀਂ ਦਿੰਦਾ ਮੈਂ ਬੱਕਰੀ, ਮੈਂ ਲੈ ਕੇ ਜਾਊਂ।
ਉਹ ਯਾਰ ਬੱਕਰੀ ਆ ਇੱਥੇ ਗੱਲ ਕੀ ਤੈਨੂੰ ਕਹਿਤਾ।
ਲੈ ਓਏ ਚੁੱਪ ਕਰ, ਅਸੀਂ ਤਾਂ ਆਪਦੀ ਰੋਟੀ ਤੇਥੋਂ ਲੈਣੀ ਹੈ, ਤੈਨੂੰ ਪਤਾ ਪੰਜਾ ਅਸੀਂ ਲਾਉਣੀ ਅਗਲੇ ਨੂੰ, ਕਹਿ ਕੇ ਲਾਉਣੇ ਆ ਪੰਜਾ।
ਹਾਂ
ਚੋਣ ਨਿਸ਼ਾਨ ਪੰਜਾ ਪਹਿਲਾਂ ਕਾਂਗਰਸ ਇੰਦਰਾ ਦਾ ਸੀ। ਉਰਾ ਕਰ ਬੱਸਾ, ਬਹੁਤੀ ਭਕਾਈ ਨਾ ਕਰ, ਵੀਡੀਓ ਵੱਡੀ ਵੀ ਨਹੀਂ ਚੱਲਦੀ, 5-7 ਮਿੰਟ ਦੀ ਬਾਲੀ ਦੇਖਦੇ ਨੇ ਲੋਕ।
ਹਾਂ, ਸੌ ਸਾਲ ਪੰਜਾ। ਹਾਂ, ਚੱਲ।
ਬੱਕਰੀ ਵੇਚਦੇ ਆ ਇਮਾਨਦਾਰੀ ਤੋਂ।
ਫਿਰ ਇਮਾਨਦਾਰੀ ਮੈਂ ਤੈਨੂੰ ਦੱਸਿਆ ਤਾਂ ਹੁਣ ਤੂੰ ਜਮੇ ਨਹੀਂ ਦੇਣੀ।
ਇਹ ਆ ਲੈ 22,000 ਦੀ ਹੋ ਗਈ, ਨਹੀਂ ਦੇਣੀ ਵਗ ਜਾ।
ਨਹੀਂ ਦੇਣੀ। ਵਗ ਜਾ।
ਹੁਣ ਕਿੱਥੇ ਦੇਣੀ ਹੈ? ਵਗ ਜਾ।
ਹੁਣ ਤੂੰ ਤਾਂ ਉਹੀ ਗੱਲ ਕਰੀ ਜਾਂਦਾ ਫਿਰ ਦੁਬਾਰੇ ਕਹਿੰਦਾ।
ਇਹ ਲੈ ਚੱਕ 23,000 ਦੀ ਫੜਾ ਬੱਕਰੀ।
ਬੋਲੇ ਸੋਨਹਾ
ਕਰਤਾ ਦਾਤਣ ਜੋ ਸੌਦਾ,
ਕਰਤਾ।
ਦੱਬ ਕੇ ਸੀਟੀ ਮਾਰ।
ਸੀਟੀ ਮਾਰ ਚਵਾਰੇ, ਚੜਿਆ ਚਵਾਰੇ, ਤੈਨੂੰ ਰਾਜੂ ਬਾਜਾਂ ਮਾਰੇ।
ਚਰਨ ਚਵਾਰੇ ਲਾਜੂ ਬਾਜਾਂ ਮਾਰੇ, ਭੈਣੀ ਫਤਿਆ ਤੁੰਗਵਾਲੀ ਤੇ ਸੀਟੀਆਂ ਮਾਰੇ।
ਹਾਂ, ਸੀਟੀਆਂ ਮਾਰੇ। ਇਧਰ ਆ, ਬੱਕਰੀ ਦਿਖਾਓ ਜੀ। ਕਿਉਂ ਵੀਰੇ, ਬੱਕਰੀ ਤੇਰੀ ਠੀਕ ਵਿਕੀ ਹੈ?
ਬਿਲਕੁਲ ਠੀਕ ਹੈ ਜੀ, ਤੁਸੀਂ ਵੇਚਤੀ ਤਾਂ ਵੇਚ।
ਕੋਈ ਤੇਰੇ ਨਾਲ ਗਲਤ ਸੌਦਾ ਤਾਂ ਨਹੀਂ ਹੋਇਆ?
ਨਹੀਂ ਹੋਇਆ ਸਹੀ ਹੋਇਆ।
ਸਹੀ ਹੋਇਆ? ਬਾਬਾ ਜੀ ਉਰੇ ਆ ਜਾਓ। ਬੱਕਰੀ ਚੰਗੀ ਹੈ?
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਤੇਰੇ ਨਾਲ ਗਲਤ ਕੰਮ ਤਾਂ ਨਹੀਂ ਕਰਿਆ ਸੀ ਨੇ?
ਨਹੀਂ ਨਹੀਂ ਹੋਇਆ, ਨਹੀਂ ਹੋਇਆ।
ਨਜਾਇਜ਼ ਜਾਇਜ਼ ਹੈ?
ਜੋ ਮਨ ਨੂੰ ਜੱਚਿਆ ਠੀਕ ਹੈ ਯਾਰ, ਬਸ ਠੀਕ ਹੈ।
ਨਜਾਇਜ਼ ਤਾਂ ਨਹੀਂ? ਅੱਜ ਵੀ ਬੱਕਰੀ ਗੱਲ ਸੁਣ, ਤੈਂ ਲੈ ਲਈ ਲਵਾ ਲਿਆ, ਸੌਂਦੀ ਹੈ ਪਬਲਿਕ, ਇਮਾਨਦਾਰੀ ਦਾ ਸੌਦਾ ਹੈ।
ਇੱਧਰ ਆ ਜੀ।
23,000 ਦੀ ਤੈਨੂੰ ਲੈ ਕੇ ਦਿੱਤੀ ਹੈ, ਆ ਫੜ 24,000 ਦੀ ਸਾਈ, ਮੈਂ ਲੈਣਾ ਬੱਕਰੀ, ਜੇ ਕੋਈ ਕਹਦੇ ਮਹਿੰਗੀ ਲੈਂਦੀ।
ਹਾਂ ਨਹੀਂ, ਵੱਟਿਆ ਸੋ ਖੱਟਿਆ ਵਾ, ਠੀਕ ਹੈ, ਜੱਚ ਗਈ ਬਾਈ, ਠੀਕ ਹੈ ਯਾਰ ਬਾਈ।
ਕਿਉਂ ਜੀ?
ਮੈਂ ਨਹੀਂ, ਠੀਕ ਹੈ, ਠੀਕ ਹੈ।
ਮੈਂ ਤੈਨੂੰ ਰੁਪਈਏ ਦੇ ਕੇ ਗੱਡੀ ਜਾਓ ਚਰਨੇ ਦੀ ਹੱਥ ਨੇ ਬੱਕਰੀ ਘਰੇ ਲਾ ਲੂੰ।
ਵੱਟਿਆ ਸੋ ਖੱਟਿਆ, ਬਾਕੀ ਕਿਸਮਤ ਆ ਯਾਰ। ਨਹੀਂ ਨਹੀਂ
ਸਾਨੂੰ ਪਤਾ, ਅਸੀਂ ਚੀਜ਼ਾਂ ਹੀ ਦੇਖਦੇ ਹਾਂ ਰੋਜ਼, ਸਾਨੂੰ ਪਤਾ ਜਾਤਾਂ ਕਜਾਤਾਂ ਦਾ। ਬੱਕਰੀ ਤੈਨੂੰ ਮੈਂ 11,000 ਦੀ ਵੀ ਲੈ ਦੂੰ, 15 ਦੀ ਵੀ ਲੈ ਦੂੰ, ਪਰ ਜਿਹੜਾ ਸਿਉਨਾ ਹੈ, ਦੇਖੋ
ਬੱਕਰੀ ਤਾਂ ਬੱਕਰੀ ਹੋਊਗੀ।
ਬਾਈ, ਮੇਰੀ ਗੱਲ ਸੁਣ, ਗੱਲ ਸੁਣ।
ਸਿਉਨਾ ਹੀ ਹੈ। ਕਿਉਂ ਬਾਬਾ ਜੀ?
ਮੈਂ ਆਇਆ ਤੇਰਾ ਹੁਣ ਸਰ ਲੜ ਫੜ ਲਿਆ, ਆਇਆ ਤੇਰਾ ਹੁਣ ਸਰ ਲੜ ਫੜਿਆ।
ਕੋਈ ਨਹੀਂ, ਸ਼ਾਬਾਸ਼ ਜੀਆਂ ਨੂੰ, ਤੇਰਾ ਅਸੀਂ ਲੜ ਫੜੇ ਦਾ ਸਤਿਕਾਰ ਕਰਿਆ।
ਕੋਈ ਪੂਛ ਨਹੀਂ ਮਰੋੜੀ ਤੇਰੀ, ਮੈਂ ਕੋਈ ਧੱਕਾ ਨਹੀਂ ਕਰਿਆ। ਕਿਉਂ ਬਾਈ? ਮੈਂ ਤੈਨੂੰ ਇਹੀ ਗੱਲ ਆਖਿਆ ਬਾਈ, ਮੈਂ ਜਿਹੜੀ ਜੱਜ ਤੋਂ ਕਹਿ ਦੂੰਗਾ।
ਦੇਖ ਅੱਜ ਅੱਜ ਦੇ ਅਸੀਂ ਜ਼ਿੰਮੇਦਾਰ ਹਾਂ, ਜ਼ਿੰਮੇਦਾਰੀ ਦਿਓ ਮਾਲਕ। ਗੱਬਣ ਬੱਕਰੀ ਜ਼ਰੂਰ ਹੈ, ਸੂਣ ਵਾਲੀ ਹੈ, ਉਦੋਂ ਬਾਅਦ 19 21 ਰੱਬ ਦੀ ਮਰਜ਼ੀ।
ਉਹ ਕਿਸਮਤ
ਅੱਗੇ ਤਾਂ ਮਾਲਕ ਦੀ ਮਰਜ਼ੀ ਹੁੰਦੀ ਹੈ, ਅੱਗੇ ਤਾਂ।
ਕਿਉਂ ਜੀ ਡਰਨਾ? ਕਿਤੇ ਕਹਿੰਦੇ ਰਾਜੂ ਆ ਹੋ ਗਿਆ, ਬਾਹ ਹੋ ਗਿਆ ਜੀ, ਅੱਜ ਰਾਂਝਾ ਤੇਰੇ ਲਵੇ ਹੈ, ਦਿਓ ਪੈਸੇ। ਆ ਸਾਈ ਤਾਂ ਉਹਦੀ ਬਾਈ ਦੀ ਹੈ, ਆਪਾਂ ਨੇ ਹਜੇ
ਲੈ
ਹਾਂ ਇੱਥੇ ਹੀ ਖੜਾ। ਆ ਸਾਈ ਇਹਨਾਂ ਦੀ ਹੈ।
ਲਿਆ
ਆ ਲਓ ਜੀ ਤੁਹਾਡੀ ਸਾਈ।
ਲੈ ਕੇ ਦੇਖਣਾ ਹੁਣ, ਦੇਖ ਲੈ, ਮੂਹਰੇ ਕੇ ਦੇਖ ਲੈ, ਮੂਹਰੇ ਕੇ ਦੇਖ ਲੈ।
ਚੌੜਾ ਕਰਾ ਦੇ ਖਾੜਾ ਪੈਣੀ ਵਾਲਿਆ,
ਉਹ ਮਗਰ ਮਾੜਾ ਜਿਹਾ ਵਿੱਚ
ਉਹ ਬਈ ਖੁੱਲਾ ਕਰੋ ਬਈ, ਐਨੂੰ ਤਾਂ ਪੈਸੇ ਦੇਣੇ ਆ।
ਖੁੱਲਾ ਕਰੋ, ਖੁੱਲਾ ਕਰੋ ਬਈ।
ਸਾਰਾ ਗਾਉਣ ਵਾਲੀ ਆਉਣ ਵਾਲੀ ਹੈ।
ਉਹ ਦੇਖਦਾ ਸੀ ਬੱਕਰੀ ਦੇਖੀ ਨਾ ਮੈਂ, ਤੂੰ ਮੂਹਰੇ ਕੇ ਦੇਖ ਲੋ।
ਦੇਖ ਲਓ ਜੀ, ਦੇਖ।
ਗਿਣ ਬਾਈ, ਗਿਣ ਲਾ ਮਾੜਾ, ਹੱਥ ਮਾਰ ਲਾ ਹੱਥ ਮਾਰ ਲਾ।
ਆ ਜਾ ਬਈ ਚੌਧਰੀ, ਕੋਈ ਨਾ ਇੱਥੇ ਤੇਰੇ ਸਾਹਮਣੇ ਹੋਊ ਜੋ ਕੁਛ ਹੋਊ, ਗਦਾ ਗਦ ਗਦਾ ਗਦ ਗਿਣ ਦੂੰ ਮੈਂ ਤਾਂ।
ਉਹ ਨਹੀਂ, ਕੋਈ ਦਿੱਕਤ ਨਹੀਂ ਬਾਈ ਯਾਰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਫੜ ਫੜ ਫੜ, 10, 11, 12, 13, 14, 15, 16, 17, 18, 19, 20, 21, 22,
14, 15, 16, 17, 18, 19, 20, 21, 22, 23।
23। ਖੁਸ਼ ਹੋ ਜੀ?
ਭਾਈ ਛੋੜ ਛੱਡ ਦੇ।
ਚਾਹੇ ਤਾਂ ਛੋੜ ਕਰ ਦੇ, ਚਾਹੇ ਲਿਖਾਈ ਕਰਾ ਦੇ। ਹੋਰ ਕੰਨਿਆ ਦੇ ਵੀ ਰੱਖੂ ਇਹਨੂੰ ਬੱਕਰੀ।
ਤੇਰਾ ਮਨ ਤੋਂ
ਸ਼ੁਕਰ ਹੈ ਜੀ, ਜਿਉਂਦੇ ਰਹੋ। ਅਸੀਂ ਤਾਂ ਦੋ ਢਾਈ 250 ਵੰਡ ਲਾਂਗੇ।
ਕਿੰਨਾ ਵੀ ਵੰਡੋ।
ਬਹੁਤ ਆ, ਬਹੁਤ ਆ। ਇਹ ਵੀ ਨਹੀਂ ਦੇਣੀ ਤਾਂ ਵੀ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤਾਂ ਵੀ ਅਸੀਂ ਤਾਂ ਖੁਸ਼ ਹਾਂ।
ਛੋੜ ਦੇ, ਛੋੜ ਦੇ ਵੀਰਾ।
ਇਹਨੇ ਵੀ ਦੇਤੇ ਮਿੱਠੂ, ਆ ਚੱਕ।
ਯਾਰ ਆ ਗਿਆ।
ਛੋੜ ਦੇ ਵੀਰਾ,
2500 ਪਹਿਲਾਂ ਚੱਲੇ, 3500 ਹੋ ਗਿਆ।
ਛੋੜ ਲਿਖਾਈ ਕਰਾਂਗੇ 100 ਰੁਪਏ ਦੀ।
ਆ ਜਾ ਲਿਖਾਈ ਕਰਾ ਦੇ।
ਬਸ ਇਹ ਆਪੇ ਹੀ ਕਰਾ ਦੂਗਾ ਬਾਈ।
ਠੀਕ ਹੈ,
ਬੱਕਰੀ ਉਰੀ ਖੜੀ ਰਹਿਣ ਦੇ। ਮੇਲਾ ਦੇਖ, ਤਮਾਸ਼ਾ ਦੇਖ, ਕਹਿੰਦੇ ਫਿਰ ਕੇ ਇਹਨੂੰ ਟਕਿਆਈ ਨਾ ਲੈ ਜੀ, ਛੋੜ ਕਰਾ ਕੇ ਪਰਚੀ ਰੱਖੀ ਜੇਬ 'ਚ, ਉੱਥੇ ਚੈੱਕ ਕਰਨਗੇ ਵੀ ਕਿੱਥੋਂ ਲਿਆਏ ਖਰੀਦ ਕੇ।
ਕੋਈ ਨਾ, ਕੋਈ ਨਾ।
ਬੱਕਰੀ ਉਰੀ ਵਾੜ ਦੇ ਖਾੜੇ। ਖੁਸ਼ ਆ ਬਾਬਾ, ਤੇਰੇ ਮੂੰਹ ਦੀ
ਹੁਣ ਵੀਰ ਆ ਗਏ ਆਪਾਂ ਦੂਜੀ ਸਾਈਡ। ਇੱਧਰਲੇ ਪਾਸੇ ਸਾਰੇ ਜਿੱਦਾਂ ਕੁੱਕੜ, ਕਬੂਤਰ, ਇੱਦਾਂ ਦੇ ਪੰਛੀ ਹੁੰਦੇ ਆ ਸਾਰੇ।
ਹਾਂ।
ਪੈਸੇ ਤਾਂ ਮੈਂ ਦੇ ਦੂੰ,
ਹਾਂ, ਚੱਲ ਵੀ ਕੁੱਕੜ ਕਬੂਤਰ।
ਕੈਸ਼ ਨਹੀਂ ਨਗਦ ਹੋਣੇ ਦੇ ਦੂੰ। ਹਾਂ ਭਾਈ, ਦੇ ਦੋ, ਬੋਲੋ ਪੈਸੇ।
ਬਾਕੀ ਹਜੇ ਲੋਕ ਆ ਰਹੇ ਨੇ, ਹਜੇ ਤੜਕੇ ਦਾ ਵੇਲਾ ਤਾਂ ਕਰਕੇ ਬਹੁਤ ਘੱਟ ਘੱਟ ਆ। ਆਥਣੇ 5 ਕੁ 6 ਵਜੇ ਪੂਰਾ ਫੁੱਲ ਹੁੰਦਾ। ਜਿੱਦਾਂ ਬਾਈ ਲਈ ਬੈਠਾ ਕਬੂਤਰ, 1900 ਨੂੰ ਜੋੜਾ ਦਿੰਦਾ ਬਾਈ। ਇੱਦਾਂ ਹੀ ਇੱਥੇ ਘੱਟ ਵੱਧ ਰੇਟ ਵਾਲੇ ਸਾਰੇ ਹੁੰਦੇ ਆ। ਤੇ ਇੱਕ ਆ ਵੀਰ ਕੋਲੇ ਸੀਗਾ ਚਿੜੀਆਂ ਦਾ। ਇਹ ਵੀਰ ਕਹਿੰਦਾ ਤਿੰਨੇ ਹੀ ਦਊਂਗਾ 1000 ਰੁਪਏ 'ਚ, ਇੱਕ ਨਹੀਂ ਦੇਣੀ ਕਹਿੰਦਾ। ਅਸੀਂ ਇੱਕ ਦਾ ਰੇਟ ਪੁੱਛਿਆ ਸੀ ਇਹ ਤੋਂ, ਕਹਿੰਦਾ ਇੱਕ ਨਹੀਂ ਦੇਣੀ ਵੀਰ, ਤਿੰਨੇ ਹੀ ਦੇਣੀਆਂ ਇਹ।
ਇਹ ਰਬੜ ਦੀਆਂ ਹੀ ਲੱਗਦੀਆਂ ਨਾ ਜਮਾਂ।
ਇਹਦਾ ਬਈ ਪਿੰਜਰਾ ਛੋਟਾ, ਇਹਦਾ ਬਾਹਲੀਆਂ ਸੋਹਣੀਆਂ ਲੱਗਦੀਆਂ ਉੜਦੇ ਵੱਡੇ।
ਓ ਯਾਰ, ਪਾਣੀ ਲਿਆ ਕੇ।
ਕਾਹਦੇ ਲਈ ਹੈ?
ਜਿਵੇਂ ਨੈਟ ਬਣਾਉਣਾ ਆਸੇ ਪਾਸੇ ਪਾਸੇ ਚੀਜ਼।
ਵਾੜ ਵਾੜ ਕਰਨ ਵਾਸਤੇ ਆ।
ਬਾੜ ਦਾ।
ਤੇ ਆਹ ਕੀ ਆ ਬਾਈ? ਕੀ?
ਗੁਬਾਰਾ, ਗੁਬਾਰਾ ਬੱਕਰੀਆਂ ਬੱਕਰੀਆਂ ਨੂੰ ਪਾਉਣਾ। ਉਹ ਮੂੰਗੀ ਹੈ।
ਆਹ ਨਸਲ ਪਤਾ ਨਹੀਂ ਕਿਹੜੀ ਆ, ਮੈਂ ਤਾਂ ਦੇਖਿਆ ਹੀ ਪਹਿਲਾਂ ਇੱਦਾਂ ਦਾ ਕੋਈ ਪੰਛੀ ਅੱਜ। ਬਾਈ ਨੂੰ ਪੁੱਛਦੇ ਹਾਂ ਕੀ ਹੈ ਇਹ, ਕੀ ਚੀਜ਼ ਆ।
ਕੀ ਹੈ ਇਹ? ਚਰਚਰੇ।
ਕਿੰਨੇ ਦੇ ਆ ਜੋੜਾ? 600 ਦਾ।
ਮੈਂ 1000 ਮੰਗਦਾ ਯਾਰ।
ਇੱਕ ਦਾ ਕਿੱਥੋਂ ਤੂੰ ਜੋੜਾ ਲੈ ਜਾ, ਪੁੱਛ ਲੈ ਇਹਨੂੰ ਭਾਈ।
ਬੁੜਾ ਹੋ ਗਿਆ ਨਾ ਵਿਚਾਰਾ।
ਓਏ।
ਨਾ ਪਤਾ ਨਾ ਨਾ।
ਕਿੰਨੇ ਦਾ ਜੋੜਾ ਇਹ?
300 ਦਾ ਵੀਰੇ।
ਆ ਜਿੱਦਾਂ ਤੁਸੀਂ ਦੇਖ ਸਕਦੇ ਹੋ ਵੀ ਹੁਣ ਪੂਰਾ ਰਸ਼ ਜਿਹਾ ਹੋ ਗਿਆ, ਹੁਣ ਇਕੱਠ ਹੋ ਗਿਆ ਪੂਰਾ। ਇੱਕ ਲਾਈਨ 'ਚ 20 ਤੰਬੂ ਲੱਗੇ ਆ ਅਤੇ ਜਿਹੜਾ ਬੰਦਾ ਕਰਾਉਂਦਾ ਮੰਡੀ 200 ਰੁਪਈਆ ਤੰਬੂ ਦਾ ਲੈਂਦਾ ਉਹ। ਜਿੱਦਾਂ ਕਿ ਤਿੰਨ ਚਾਰ ਲਾਈਨਾਂ ਹੈਗੀਆਂ ਹੈਗੇ ਆ, 50-60 ਕੁ ਤੰਬੂ ਲੱਗੇ ਵੇ ਆ। ਟਿੱਬੇ ਟਿੱਬੇ 'ਤੇ ਲੱਗਦੀ ਹੈ ਇਹ ਮੰਡੀ ਤੁੰਗ ਵਾਲੀ। ਬਾਕੀ ਆਪਾਂ ਉਹ ਜਿਹੜੇ ਬੰਦੇ ਦਾ ਹੈਗਾ ਸਾਰਾ ਉਹਦਾ ਵੀ ਤੁਹਾਨੂੰ ਦਿਖਾਉਣੇ ਹੈਗਾ ਵੀਡੀਓ 'ਚ ਸਾਰੇ। ਉਹ ਵੀ ਬਾਈ ਬਹੁਤ ਬੱਕਰੀਆਂ, ਘੋੜੇ, ਸਾਰੇ ਜਾਨਵਰਾਂ ਦਾ ਸ਼ੌਂਕੀ ਆ। ਆਹ ਦੇਖ ਸਕਦੇ ਹੋ ਤੁਸੀਂ, ਜਿੱਦਾਂ ਕਿ ਜ਼ਿਆਦਾਤਰ ਬਸ ਬੱਕਰੀਆਂ ਹੀ ਹੁੰਦੀਆਂ ਮੇਨ ਤਾਂ ਇੱਥੇ। ਆਹ ਉਹ ਬਾਈ ਦਾ ਆਪਦਾ ਗਾ ਫਾਰਮ, ਜਿੱਥੇ ਉਹ ਰੱਖਦਾ ਬੱਕਰੀਆਂ, ਉਹਦਾ ਸਾਈਡ 'ਤੇ ਬਣਾਇਆ ਵਾ ਘਰ ਦੇ, ਇਹਦੇ ਬਿਲਕੁਲ ਸਾਹਮਣੇ ਮੰਡੀ ਲੱਗਦੀ ਆ।
ਮੇਰੇ ਚਾਚੇ ਚਾਰਦੇ ਰਹੇ, ਫਿਰ ਅਸੀਂ ਚਾਰ ਲੱਗ ਗਏ, ਤੇ ਹੁਣ ਫੇਰ ਇਰਾਦਾ ਜਿਹਾ ਖੜਾ ਸਾਡਾ ਵੀ ਲਿਆ ਕੇ ਸਾਡੇ ਕੋਲੇ 50।
ਬਾਕੀ ਕਾਫੀ ਖੁੱਲ੍ਹਾ ਏਰੀਆ, ਇੱਦਾਂ ਵੀ ਕੁਛ ਖੜ੍ਹਾਉਣ ਦਾ ਕੋਈ ਦਿੱਕਤ ਨਹੀਂ ਹੁੰਦੀ। ਇਹ ਹਫ਼ਤੇ 'ਚ ਇੱਕ ਦਿਨ ਲੱਗਦੀ ਲੱਗਦੀ ਆ।
ਤੇ ਆ ਇੱਧਰ ਬਾਈ ਦਾ ਰਹਿ ਗਿਆ ਫਾਰਮ ਹਾਊਸ ਆ, ਇੱਧਰ ਘੋੜੇ ਖੜੇ ਆ ਸਾਰੇ ਗਾਹਾਂ।
ਯਾਰ, ਇਹਦੇ ਵਿੱਚ ਕੀ ਹੈ?
ਇਹਦਾ ਆਪਾਂ ਵੀ ਮਾਰ ਲਿਆ ਮਿੱਤਰੋ ਇੱਕ ਸੌਦਾ। 6000 ਮੰਗਦਾ ਸੀ ਬਾਈ ਇਹਦਾ, 4000 ਚ ਦੇਤੀ ਆ ਉਹਨੇ। ਇਹ ਲੈ ਚੱਲੇ ਆਪਾਂ ਹੁਣ ਪਿੰਡ ਨੂੰ। ਬੱਕਰੀਆਂ ਤਾਂ ਨਹੀਂ ਵਿਕੀਆਂ ਆਪਣੀਆਂ ਜਿਹੜੀਆਂ ਲੈ ਕੇ ਆਏ ਸੀ, ਤੇ 5-6 ਵੱਜ ਗਏ ਆ ਤੇ ਹੁਣ ਬੱਸ ਪਾਤੀ ਆ ਪਿੰਡ ਨੂੰ ਰਵਾਨਗੀ ਆਪਾਂ। ਜੇ ਦੋਸਤੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਹੋਰ ਵੀ ਇਦਾਂ ਦੀਆਂ ਵੀਡੀਓਆਂ ਆਪਾਂ ਲੈ ਕੇ ਆਉਂਦੇ ਰਹਾਂਗੇ।